Punjab ਵਿੱਚ ਕਿਸਾਨਾਂ ਦੀਆਂ ਖੁਦਕੁਸ਼ੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਜ਼ਾ ਜਾਣਕਾਰੀ ਦੇ ਮੁਤਾਬਿਕ Patiala ਜ਼ਿਲ੍ਹਾ ਦੇ ਪਿੰਡ ਬਰਸਟ ਵਿੱਚ ਇੱਕ ਕਿਸਾਨ ਦੇ ਵੱਲੋਂ ਫੰਦਾ ਲਗਾ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਕਿਸਾਨ ਉੱਪਰ 3 ਲੱਖ ਬੈਂਕ ਤੋਂ ਇਲਾਵਾ 2 ਲੱਖ ਦਾ ਹੋਰ ਕਰਜ਼ਾ ਸੀ। ਮ੍ਰਿਤਕ ਦੇ ਪਰਿਵਾਰ ਵਾਲਿਆਂ ਦੇ ਮੁਤਾਬਿਕ ਆੜ੍ਹਤੀ ਮ੍ਰਿਤਕ ਕਿਸਾਨ ਨੂੰ ਪੈਸੇ ਵਾਪਸ ਕਰਨ ਲਈ ਕਾਫੀ ਲੰਮੇ ਸਮੇਂ ਤੋਂ ਦਬਾਅ ਪਾ ਰਿਹਾ ਸੀ। ਪਰਿਵਾਰ ਦੇ ਮੁਤਾਬਿਕ ਘਟਨਾ ਤੋਂ ਇੱਕ ਰਾਤ ਪਹਿਲਾਂ ਹੀ ਨਾਭਾ ਦੇ ਆੜ੍ਹਤੀ ਨੇ ਕਿਸਾਨ ਨਾਲ ਫੋਨ ਤੇ ਲੰਬੀ ਗੱਲਬਾਤ ਕੀਤੀ ਸੀ, ਜਿਸ ਤੋਂ ਤੰਗ ਆ ਕੇ ਕਿਸਾਨ ਮਨਦੀਪ ਸਿੰਘ ਨੇ ਇਹ ਕਦਮ ਚੁੱਕਿਆ।
ਮੇਰਾ ਨਾਮ ਜਗਤਾਰ ਸਿੰਘ ਜੀ, ਮੈਂ Patiala ਬਲਾਕ ਦਾ ਮੀਤ ਪ੍ਰਧਾਨ। ਸਾਡੇ ਇਹ ਮੁੰਡੇ ਕੋਲੇ ਕੱਲ੍ਹ ਕਿਤੇ 5 ਵਜੇ ਆੜ੍ਹਤੀ ਨੇ ਫੋਨ ਕੀਤਾ, 8 ਮਿੰਟ ਤੋਂ ਉੱਪਰ ਫੋਨ ਚੱਲਿਆ ਜੀ। ਉਹ ਫੋਨ 'ਤੇ ਇਹਨੂੰ ਮੁੰਡੇ ਨੂੰ ਦਬਕੇ ਦੁਬਕੇ ਮਾਰੇ ਉਹਨਾਂ ਨੇ। ਉਸ ਤੋਂ ਬਾਅਦ ਕੱਲ੍ਹ ਤਾਂ ਰਾਤ ਨੂੰ ਤਾਂ ਨਿਗਾਹ ਰੱਖੀ ਘਰਦਿਆਂ ਨੇ ਇਹਨਾਂ ਨੇ, ਸਵੇਰੇ ਉੱਠ ਕੇ ਕੱਖ ਪਾਉਣ ਗਿਆ ਡੰਗਰਾਂ ਨੂੰ, ਬਾਹਰ ਖੇਤ 'ਚ ਘਰਤੀ, ਉੱਥੇ ਜਾ ਕੇ ਉਹਨੇ ਖੁਦਕੁਸ਼ੀ ਦੀ ਰੱਸੀ ਗਲ 'ਚ ਪਾ ਕੇ ਫਾਹਾ ਲੈ ਲਿਆ ਜੀ। ਸਾਨੂੰ ਬੰਦੇ ਮੌਕੇ ਦੇ ਬੰਦੇ ਪਤੇ ਲੱਗਿਆ, ਫਿਰ ਉਹਨਾਂ ਨੇ ਜਾ ਕੇ ਗਲ 'ਚੋਂ ਰੱਸੀ ਵੱਢੀ, ਜਾ ਕੇ ਦੇਖਿਆ ਜਦੋਂ ਉਹਨੇ ਘਰਦਿਆਂ ਨੇ ਰੱਸੀ ਵੱਢ ਕੇ ਇੱਕ ਮੁੰਡਾ ਲਵੋਂ ਬੁਲਾਇਆ, ਉਹਦੀ ਰੱਸੀ ਵੱਢ ਕੇ ਫਿਰ ਉਹ ਥੱਲੇ ਲਾਹਿਆ ਉਹਨੂੰ। ਸਾਨੂੰ ਜਦੋਂ ਸੁਨੇਹਾ ਗਿਆ ਅਸੀਂ ਵਗ ਗਏ ਜਥੇਬੰਦੀ ਵਾਲੇ, ਫਿਰ ਅਸੀਂ ਪੁਲਿਸ ਕੋਲ ਵੀ ਰਿਪੋਰਟ ਕਰਾਈ ਆ ਕੇ। ਹੁਣ ਡੈੱਡ ਬੋਡੀ ਲੈ ਕੇ ਗਏ ਹੋਏ ਨੇ। ਅਸੀਂ ਇਹ 'ਤੇ 306 ਦਾ ਪਰਚਾ ਕਰਾਵਾਂਗੇ ਆੜ੍ਹਤੀ 'ਤੇ, ਔਰ ਪੁਲਿਸ ਕਾਰਵਾਈ ਕਰ ਰਹੀ ਹੈ। ਜੇ ਨਹੀਂ ਕਰੂਗੀ ਤਾਂ ਅਸੀਂ ਫਿਰ ਰੋਡ ਜਾਮ ਕਰਾਂਗੇ। ਪਰਿਵਾਰ 'ਚ ਇਹਦੇ ਮਾਂ ਮਰੀ ਹੋਈ ਹੈ ਜੀ, ਬਾਪ ਇਹਦਾ ਅਪਸੈਟ ਹੈ ਮੈਂਟਲੀ, ਉਹਦਾ ਇਹ ਨਹੀਂ ਪਤਾ ਉਹ ਵੀ ਕੋਈ ਵੀ ਕਿਤੇ ਖੁਦਕੁਸ਼ੀ ਕਰ ਲਵੇ। 3 ਸਾਲ ਦਾ ਬੇਟਾ ਹੈ, 2-2.5 ਮਹੀਨੇ ਦੀ ਬੇਟੀ ਹੈ, ਇੱਕ ਇਹਦੇ ਘਰ ਵਾਲੀ ਹੈ ਬਸ।
ਹੁਣ ਪਿੱਛੇ ਸਾਂਭਣ ਵਾਲਾ ਕੌਣ ਹੈ ਪਰਿਵਾਰ?
ਇੱਥੇ ਸਾਂਭਣ ਵਾਲਾ ਕੋਈ ਨਹੀਂ ਹੈਗਾ ਜੀ, ਇਹੀ ਤੀ ਸਾਂਭਦਾ ਸਭ ਕੁਝ, ਇਹੀ ਕਰਦਾ ਸੀ, ਪਿੱਛੋਂ ਕੋਈ ਨੂੰ ਸਾਂਭਣ ਵਾਲਾ ਨਹੀਂ ਹੈਗਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ, ਆੜ੍ਹਤੀ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਬੈਂਕਾਂ ਦਾ ਕਰਜ਼ਾ ਸਾਰਾ ਇਹਦਾ ਮਾਫ ਕਰਿਆ ਜਾਵੇ, ਇਹਦੇ ਪਰਿਵਾਰ ਨੂੰ ਇੱਕ ਨੌਕਰੀ ਮਿਲਣੀ ਚਾਹੀਦੀ ਹੈ ਘਰ।
ਇਹਨੂੰ ਡਰਾਈ ਗਿਆ। ਕੱਲ੍ਹ 5 ਵਜੇ ਆਥਣੇ ਫੋਨ ਆਇਆ ਸੀ, ਉਹ ਡਰ ਗਿਆ ਇਹ ਜ਼ਿਆਦੇ। ਤੜਕੇ ਇਹ 4-5 ਵਜੇ ਬਸ ਆਹ ਕੰਮ ਕਰ ਰਹੇ ਨੇ।
ਕੀ ਨਾਮ ਸੀ?
ਮਨਦੀਪ।
ਉਮਰ ਕਿੰਨੀ ਸੀ?
34 ਸਾਲ।
24, ਨਾ ਹਾਂ, 34 ਸਾਲ।
ਇਹ ਸੁਸਾਈਡ ਕਿਵੇਂ ਕੀਤੀ ਇਹਨੇ?
ਹੈਂ?
ਕਿਸ ਤਰ੍ਹਾਂ ਕੀਤੀ ਸੁਸਾਈਡ, ਆਤਮ ਹੱਤਿਆ ਕਿਸ ਤਰ੍ਹਾਂ ਕੀਤੀ?
ਬਸ ਜਾ ਕੇ ਡੰਗਰਾਂ ਨੂੰ ਕੱਖ ਪਾਉਣ ਗਿਆ ਸੀ ਬਾਹਰ, ਉੱਥੇ ਜਾ ਕੇ ਰੱਸੀ ਨਾਲ ਗਲ ਫਹਾ ਲੈ ਲਿਆ।
ਤੇ ਹੁਣ ਕਾਰਵਾਈ ਕੀ ਹੋ ਰਹੀ ਹੈ?
ਕਾਰਵਾਈ ਦੇਖੋ ਤਾਂ ਕਰਨਗੇ,
ਤੇ ਤੁਹਾਡੀ ਮੰਗ ਕੀ ਹੈ?
ਕਰਨਗੇ ਜਾਂ ਨਾ ਕਰਨਗੇ। ਸਾਡੀ ਤਾਂ ਮੰਗ ਇਹ ਹੈ ਇਹਨਾਂ ਤੇ ਬਣਦੀ ਕਾਰਵਾਈ ਹੋ ਜਾਵੇ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਆਈ ਹੈ, ਮਨਦੀਪ ਸਿੰਘ ਬਰਸਟ ਪਿੰਡ ਤੋਂ ਇੱਕ ਹੈਂਗਿੰਗ ਕੇਸ ਹੋਇਆ। ਉਹਨੇ ਬਾਹਰ ਖੇਤਾਂ ਦੇ ਵਿੱਚ, ਉਹਦੇ ਡੰਗਰਾਂ ਵਾਲੇ ਵਾੜੇ ਦੇ ਵਿੱਚ ਉਹਨੇ ਹੈਂਗਿੰਗ ਕਰਕੇ ਸੁਸਾਈਡ ਕੀਤਾ ਆ ਤੇ ਅਸੀਂ ਮੌਕੇ ਤੇ ਆਏ ਆ ਤੇ ਉਹਦੇ ਪਰਿਵਾਰ ਦੇ ਮੈਂਬਰ ਨੇ ਜਿਹੜੇ ਜੋ ਵੀ ਸਟੇਟਮੈਂਟ ਲਿਖਾਉਣਗੇ, ਅਸੀਂ ਉਹਦੇ ਅਕੋਰਡਿੰਗਲੀ ਜੋ ਕੋਈ ਲੀਗਲ ਬਣਦੀ ਕਾਰਵਾਈ ਹੈ, ਉਹ ਅਸੀਂ ਕਰਾਂਗੇ।
Aone news ਲਈ Patiala ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।